ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। This is a fact channel ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਅੱਜ ਅਸੀਂ ਜਿਸ ਸ਼ਖਸ ਦੀ ਗੱਲ ਕਰਨ ਜਾ ਰਹੇ, ਉਹਨੂੰ ਕਿਸੇ ਪਛਾਣ ਦੀ ਲੋੜ ਨਹੀਂ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਜਿਹੜੇ ਸ਼ਖਸ ਬਾਰੇ ਗੱਲ ਕਰਾਂਗੇ, ਉਹਦਾ ਨਾਮ ਸੋਨੇ ਦੇ ਅੱਖਰਾਂ ਵਿੱਚ ਲਿਖਿਆ ਗਿਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Hari singh naluwa ਜੀ ਦੀ। Hari singh naluwa ਦਾ ਜਨਮ 28 ਅਪ੍ਰੈਲ 1791 ਨੂੰ ਇੱਕ ਸਿੱਖ ਪਰਿਵਾਰ ਦੇ ਵਿੱਚ ਹੋਇਆ। ਉਹਨਾਂ ਨੂੰ ਬਚਪਨ ਵਿੱਚ ਘਰ ਦੇ ਲੋਕ ਉਸ ਨੂੰ ਪਿਆਰ ਨਾਲ ਹਰੀਆ ਕਹਿ ਕੇ ਬੁਲਾਉਂਦੇ ਸਨ। 7 ਸਾਲ ਦੀ ਉਮਰ ਵਿੱਚ ਉਸ ਦੇ ਪਿਤਾ ਦੀ ਮੌਤ ਹੋ ਗਈ। 1805 ਈਸਵੀ ਦੇ ਬਸੰਤ ਤਿਉਹਾਰ ਤੇ ਇੱਕ ਮੁਕਾਬਲੇ ਵਿੱਚ, ਜੋ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਇਆ ਗਿਆ ਸੀ, Hari singh naluwa ਨੇ ਬਰਛੇ ਤੇ ਤੀਰ ਸਿਖਾਏ। ਦੌੜ ਅਤੇ ਹੋਰ ਮੁਕਾਬਲਿਆਂ ਵਿੱਚ ਉਸ ਦੀ ਸ਼ਾਨਦਾਰ ਪ੍ਰਤਿਭਾ ਦਾ ਜਾਣ ਪਛਾਣ ਦਿੱਤੀ। ਇਸ ਤੋਂ ਪ੍ਰਭਾਵਿਤ ਹੋ ਕੇ ਮਹਾਰਾਜਾ ਰਣਜੀਤ ਸਿੰਘ ਉਸ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ। ਰਣਜੀਤ ਸਿੰਘ ਦੇ ਭਰੋਸੇਮੰਦ ਫੌਜੀ ਨੇਤਾਵਾਂ ਵਿੱਚੋਂ ਇੱਕ ਬਣ ਗਿਆ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਦਾ ਸ਼ਿਕਾਰ ਕਰਦੇ ਹੋਏ ਅਚਾਨਕ ਹਰੀ ਸਿੰਘ ਨੇ ਉਸ ਦੀ ਰੱਖਿਆ ਕੀਤੀ, ਜਦੋਂ ਉਸ ਤੇ ਸ਼ੇਰ ਨੇ ਹਮਲਾ ਕੀਤਾ। ਇਸ ਤੇ ਮਹਾਰਾਜਾ ਰਣਜੀਤ ਸਿੰਘ ਦੇ ਮੂੰਹੋਂ ਅਚਾਨਕ ਨਿਕਲਿਆ, "ਓਏ, ਤੂੰ ਰਾਜਾ ਨਾਲੇ ਵਾਂਗ ਬਹਾਦਰ ਹੈ।" ਉਸ ਤੋਂ ਬਾਅਦ ਉਹ ਨਲੂਆ ਦੇ ਨਾਮ ਨਾਲ ਮਸ਼ਹੂਰ ਹੋਇਆ। ਬਾਅਦ ਵਿੱਚ ਉਹ ਸਰਦਾਰ ਵਜੋਂ ਜਾਣੇ ਜਾਂਦੇ ਸਨ ਤੇ ਉਹਨਾਂ ਨੂੰ ਇੱਕ ਡਿਗਰੀ ਵੀ ਪ੍ਰਦਾਨ ਕੀਤੀ ਗਈ। Hari singh naluwa ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਦੀਆਂ ਮੁਹਿੰਮਾਂ ਅਤੇ ਸਰਹੱਦੀ ਵਿਸਤਾਰਾਂ ਦੇ ਮੁੱਖ ਨਾਇਕ ਵਿੱਚੋਂ ਇੱਕ ਸੀ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਤੈਮੂਰ ਲੰਗ ਦੇ ਰਾਜ ਦੌਰਾਨ ਅਫਗਾਨਿਸਤਾਨ ਦਾ ਵਿਸਤਾਰ ਹੋਇਆ। ਇਸ ਵਿੱਚ ਕਸ਼ਮੀਰ, ਲਾਹੌਰ, ਪਿਸ਼ਾਵਰ, ਕੰਧਾਰ ਅਤੇ ਮੁਲਤਾਨ ਵੀ ਸੀ। ਹਿਰਾਤ, ਕਲਾਤ, ਬਲੋਚਿਸਤਾਨ, ਪਰਸੀਆ ਆਦਿ ਉੱਤੇ ਉਸ ਦਾ ਦਬਦਬਾ ਸੀ। Hari singh naluwa ਨੇ ਇਹਨਾਂ ਵਿੱਚੋਂ ਬਹੁਤ ਸਾਰੇ ਰਾਜ ਜਿੱਤੇ। ਮਹਾਰਾਜਾ ਰਣਜੀਤ ਸਿੰਘ ਦੀ ਫਤਿਹ ਮੁਹਿੰਮ ਵਿੱਚ ਸ਼ਾਮਲ ਹੋਏ। ਉਸ ਨੇ 1813 ਵਿੱਚ ਅਟਕ, 1818, 1819 ਵਿੱਚ ਮੁਲਤਾਨ ਦਾ ਦੌਰਾ ਕੀਤਾ। 1823 ਈਸਵੀ ਵਿੱਚ ਕਸ਼ਮੀਰ ਅਤੇ 1823 ਈਸਵੀ ਵਿੱਚ ਪਿਸ਼ਾਵਰ ਦੀ ਜਿੱਤ ਵਿੱਚ ਵਿਸ਼ੇਸ਼ ਯੋਗਦਾਨ ਪਾਇਆ। ਇਸ ਲਈ 1824 ਈਸਵੀ ਕਸ਼ਮੀਰ, ਮੁਲਤਾਨ ਅਤੇ ਪਿਸ਼ਾਵਰ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਆ ਗਏ। Hari singh naluwa ਨੇ ਮੁਲਤਾਨ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸੱਦੇ ਤੇ ਉਹ ਆਤਮ ਬਲੀ ਦਲ ਵਿੱਚ ਸ਼ਾਮਲ ਹੋ ਗਿਆ। ਇਸ ਸੰਘਰਸ਼ ਵਿੱਚ ਉਹਨਾਂ ਦੇ ਕਈ ਸਾਥੀ ਜ਼ਖਮੀ ਹੋ ਗਏ, ਪਰ ਮੁਲਤਾਨ ਦਾ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦੇ ਹੱਥਾਂ ਵਿੱਚੋਂ ਆ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਪਿਸ਼ਾਵਰ ਨੂੰ ਜਿੱਤਣ ਲਈ ਕਈ ਯਤਨ ਕੀਤੇ। ਪਿਸ਼ਾਵਰ ਵਿਖੇ ਅਫਗਾਨਿਸਤਾਨ ਦੇ ਸ਼ਾਸਕ ਦਾ ਭਰਾ ਇਹ ਸੁਲਤਾਨ ਮੁਹੰਮਦ ਦਾ ਰਾਜ ਸੀ। Hari singh naluwa ਇੱਥੇ ਲੜਿਆ। ਇਸ ਥਾਂ ਦਾ ਹਾਕਮ Hari singh naluwa ਨਾਲੋਂ ਕਿਤੇ ਵੱਧ ਹੈ। ਅਫਗਾਨਿਸਤਾਨ ਤੋਂ ਬਚਾਅ ਲਈ ਜਮਰੋਦ ਵਿਖੇ ਇੱਕ ਮਜ਼ਬੂਤ ਕਿਲ੍ਹਾ ਵੀ ਬਣਾਇਆ। ਇਹ ਮੁਸਲਮਾਨ ਹਮਲਾਵਰਾਂ ਲਈ ਮੌਤ ਦਾ ਖੂਹ ਸਾਬਤ ਹੋਇਆ। ਅਫਗਾਨਾਂ ਨੇ ਪਿਸ਼ਾਵਰ ਉੱਤੇ ਕਬਜ਼ਾ ਕਰਨ ਲਈ ਵਾਰ-ਵਾਰ ਹਮਲੇ ਕੀਤੇ। ਕਾਬਲ ਦੇ ਇੱਕ ਅਮੀਰ ਮਿੱਤਰ ਮੁਹੰਮਦ ਦੇ ਪੁੱਤਰ ਨੇ ਵੀ ਇੱਕ ਵਾਰ ਕੋਸ਼ਿਸ਼ ਕੀਤੀ। 30 ਅਪ੍ਰੈਲ 1837 ਨੂੰ ਜਮਰੌਦ ਵਿੱਚ ਭਿਆਨਕ ਲੜਾਈ ਹੋਈ। ਬਿਮਾਰੀ ਦੀ ਹਾਲਾਤ ਵਿੱਚ ਵੀ ਹਰੀ ਸਿੰਘ ਨੇ ਇਸ ਵਿੱਚ ਹਿੱਸਾ ਲਿਆ। ਅਫਗਾਨਾਂ ਤੋਂ 14 ਤੋਪਾਂ ਖੋਹ ਲਈਆਂ, ਪਰ ਦੋ ਗੋਲੀਆਂ Hari singh naluwa ਨੂੰ ਲੱਗੀਆਂ ਅਤੇ ਉਹ ਸ਼ਹੀਦੀ ਪ੍ਰਾਪਤ ਕਰ ਗਿਆ। ਪਰ ਫਿਰ ਵੀ ਇਸ ਸੰਘਰਸ਼ ਵਿੱਚ ਅਫਗਾਨਾਂ ਪੇਸ਼ਾਵਰ ਉੱਤੇ ਕਬਜ਼ਾ ਨਹੀਂ ਕਰ ਸਕੇ। ਸਰਦਾਰ Hari singh naluwa ਭਾਰਤੀ ਇਤਿਹਾਸ ਦੀ ਇੱਕ ਸ਼ਲਾਘਾਯੋਗ ਹਸਤੀ ਹੈ ਅਤੇ ਅਹਿਮ ਯੋਗਦਾਨ ਪਾਇਆ ਹੈ। ਭਾਰਤ ਦੀ 19ਵੀਂ ਸਦੀ ਉਸ ਦੀਆਂ ਪ੍ਰਾਪਤੀਆਂ ਦੀਆਂ ਉਦਾਹਰਣਾਂ ਲੱਭਣਾ ਅਸੰਭਵ ਹੈ। ਉਹਨਾਂ ਦੇ ਸਾਡੇ ਸਮੇਂ ਦੇ ਇਤਿਹਾਸ ਵਿੱਚ ਵਫਾਦਾਰ ਜੀਵਨ ਸਭ ਤੋਂ ਮਹੱਤਵਪੂਰਨ ਚੀਜ਼ ਹੈ, ਪਰ ਉਹਨਾਂ ਦਾ ਯੋਗਦਾਨ ਯਾਦਗਾਰੀ ਅਤੇ ਵਿਲੱਖਣ ਹੈ। ਪੰਜਾਬ ਦੀਆਂ ਹੱਦਾਂ ਤੋਂ ਬਾਹਰ ਅਣਜਾਣ ਹੋਣ ਦੇ ਬਾਵਜੂਦ ਕੀਤਾ ਗਿਆ ਹੈ। ਇਤਿਹਾਸ ਦੀਆਂ ਕਿਤਾਬਾਂ ਦੇ ਪੰਨਿਆਂ ਤੋਂ ਵੀ ਉਹਨਾਂ ਦੇ ਨਾਂ ਗਾਇਬ ਹੋ ਗਏ ਸਨ। ਜਿੱਥੇ ਬ੍ਰਿਟਿਸ਼, ਰੂਸੀ ਅਤੇ ਅਮਰੀਕੀ ਫੌਜੀ ਬਲ ਅਸਫਲ ਰਹੇ, ਇਸ ਖੇਤਰ ਵਿੱਚ ਸਰਦਾਰ Hari singh naluwa ਨੇ ਆਪਣੀ ਰਣਨੀਤੀ ਨੂੰ ਸ਼ੁਰੂ ਕੀਤੀ। ਪ੍ਰਤਿਭਾ ਅਤੇ ਬਹਾਦਰੀ ਨਾਲ ਸਿੱਖ ਸੰਤ ਸਿਪਾਹੀ ਹੋਣ ਦੀ ਮਿਸਾਲ ਕਾਇਮ ਕੀਤੀ। ਇਤਿਹਾਸ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ। ਇਹ ਕਿ ਪਿਸ਼ਾਵਰੀ ਤੇ ਪਸ਼ਤੂਨ ਪੰਜਾਬੀਆਂ ਦਾ ਰਾਜ ਸੀ, ਇਸ ਲਈ ਰਣਨੀਤੀ ਅਤੇ ਦੇ ਨਜ਼ਰੀਏ ਤੋਂ Hari singh naluwa ਦੀ ਤੁਲਨਾ ਦੁਨੀਆ ਦੇ ਸਰਵੋੱਤਮ ਰਸਾਲਿਆਂ ਨਾਲ ਕੀਤੀ ਜਾਂਦੀ ਹੈ। ਸਰਦਾਰ Hari singh naluwa ਦਾ ਨਾਮ ਸਰਵੋੱਤਮ ਸਿੱਖ ਯੋਧਿਆਂ ਵਿੱਚ ਆਉਂਦਾ ਹੈ। ਉਹ ਮਹਾਰਾਜਾ ਰਣਜੀਤ ਸਿੰਘ ਦੀ ਸਿੱਖ ਫੌਜ ਦਾ ਸਭ ਤੋਂ ਮਹਾਨ ਜਰਨੈਲ ਸੀ। ਮਹਾਰਾਜਾ ਰਣਜੀਤ ਸਿੰਘ 1799-1849 ਦੇ ਰਾਜ ਨੂੰ ਸਰਕਾਰ ਖਾਲਸਾ ਜੀ ਵਜੋਂ ਵੀ ਜਾਣਿਆ ਜਾਂਦਾ ਹੈ। ਸਿੱਖ ਮਹਾਰਾਜ ਗੁਰੂ ਨਾਨਕ ਦੇਵ ਦੁਆਰਾ ਸ਼ੁਰੂ ਕੀਤੇ ਗਏ ਅਤੇ ਗੁਰੂ ਗੋਬਿੰਦ ਸਿੰਘ ਦੁਆਰਾ ਖਾਲਸਾ ਦੀ ਪਰੰਪਰਾ ਦੇ ਆਧਾਰ ਤੇ ਆਯੋਜਿਤ ਕੀਤੇ ਗਏ ਅਧਿਆਤਮਕ ਮਾਰਗ ਦਾ ਇੱਕ ਇਕਸਾਰ ਰੂਪ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਦਾ ਟਾਕਰਾ ਕਰਨ ਲਈ ਇੱਕ ਫੌਜੀ ਬਲ ਸਥਾਪਿਤ ਕਰਨ ਦਾ ਫੈਸਲਾ ਕੀਤਾ ਸੀ। ਖਾਲਸਾ ਗੁਰੂ ਗੋਬਿੰਦ ਸਿੰਘ ਦੇ ਕਥਨ ਦੀ ਸਮੂਹਕ ਪਛਾਣ ਹੈ। 30 ਮਾਰਚ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਥਾਪਨਾ ਕੀਤੀ। ਅਸਲ ਵਿੱਚ ਸੰਤ ਖਾਲਸਾ ਦੀ ਇੱਕ ਫੌਜੀ ਫੋਰਸ ਉਹਨਾਂ ਸਾਰੇ ਚੇਲਿਆਂ ਨੂੰ ਦਿੱਤਾ ਗਿਆ ਸੀ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਦੀ ਰਸਮ ਨੂੰ ਸਵੀਕਾਰ ਕੀਤਾ ਅਤੇ ਪੰਜ ਤੱਤਾਂ ਨੂੰ ਜੋੜਿਆ। ਵਾਲ ਕੰਘੀ, ਕੜਾ ਅਤੇ ਕਿਰਪਾਨ ਧਾਰਨ ਕਰਨ ਵਾਲੇ ਵਿਅਕਤੀ ਨੂੰ ਖਾਲਸਾ ਸਿੱਖ ਜਾਂ ਅੰਮ੍ਰਿਤਧਾਰੀ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇੱਕ ਵਾਰ ਜਦੋਂ ਪੇਸ਼ਾਵਰ ਵਿੱਚ ਮੀਂਹ ਪਿਆ ਤਾਂ Hari singh naluwa ਨੇ ਆਪਣੇ ਕਿਲ੍ਹੇ ਵਿੱਚ ਦੇਖਿਆ ਬਹੁਤ ਸਾਰੇ ਅਫਗਾਨ ਉਹਨਾਂ ਦੇ ਘਰਾਂ ਦੀਆਂ ਛੱਤਾਂ ਨੂੰ ਖੜਕਾ ਰਹੇ ਸਨ ਅਤੇ ਕੁੱਟ ਰਹੇ ਸਨ, ਕਿਉਂਕਿ ਛੱਤਾਂ ਦੀ ਮਿੱਟੀ ਵਹਿ ਗਈ ਸੀ। ਕੁੱਟ-ਮਾਰ ਕਾਰਨ ਸੜ ਚੁੱਕੀਆਂ ਛੱਤਾਂ ਦੀ ਮੁੜ ਮੁਰੰਮਤ ਕੀਤੀ ਗਈ। ਇਹ ਦੇਖ ਕੇ Hari singh naluwa ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਅਫਗਾਨਿਸਤਾਨ ਦੀ ਧਰਤੀ ਹੀ ਅਜਿਹੀ ਹੈ ਜੋ ਖੜਕਾਉਣ ਅਤੇ ਕੁੱਟਣ ਤੋਂ ਬਾਅਦ ਤੰਦਰੁਸਤ ਰਹਿੰਦੀ ਹੈ। ਇਸ ਲਈ ਹਰੀ ਸਿੰਘ ਨੇ ਉੱਥੋਂ ਦੇ ਲੜਾਕੂ ਅਤੇ ਝਗੜਾਲੂ ਅਫਗਾਨ ਕਬੀਲਿਆਂ ਨੂੰ ਪੂਰੀ ਦ੍ਰਿੜਤਾ ਅਤੇ ਸ਼ਕਤੀ ਨਾਲ ਕਾਬੂ ਕੀਤਾ ਅਤੇ ਰਾਜ ਦੀ ਸਥਾਪਨਾ ਕੀਤੀ। ਜੇ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ This is Fact ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾਇਓ ਤੇ ਕਮੈਂਟ ਵਿੱਚ ਦੱਸਿਓ ਕਿ ਤੁਹਾਨੂੰ ਸਾਡੀ ਜਾਣਕਾਰੀ ਕਿੱਦਾਂ ਲੱਗੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ video 'ਚ, ਉਦੋਂ ਤੱਕ ਸਤਿ ਸ੍ਰੀ ਅਕਾਲ।